ਅੱਜ ਆਪਾਂ ਸਿੱਖਾਂਗੇ ਕਿ ਜੇਕਰ ਅਸੀਂ ਸਾਡੀ OTR ID ਜਿਹੜੀ ਕਿ ਅਸੀਂ ਭੁੱਲ ਚੁੱਕੇ ਹਾਂ, ਜੇਕਰ ਅਸੀਂ ਉਹਨੂੰ ਫਾਈਂਡ ਆਊਟ ਕਰਨਾ, ਅਸੀਂ ਆਨਲਾਈਨ ਕਿਵੇਂ ਕਰ ਸਕਦੇ ਹਾਂ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜ਼ਰੂਰ ਕਰ ਲੈਣਾ। ਸਭ ਤੋਂ ਪਹਿਲਾਂ ਅਸੀਂ ਨੈਸ਼ਨਲ ਸਕਾਲਰਸ਼ਿਪ ਪੋਰਟਲ ਨੂੰ ਓਪਨ ਕਰਾਂਗੇ। ਇਸ ਪੋਰਟਲ ਨੂੰ ਓਪਨ ਕਰਨ ਤੋਂ ਬਾਅਦ ਅਸੀਂ OTR ਵਾਲੀ ਆਪਸ਼ਨ ਤੇ ਕਲਿੱਕ ਕਰਕੇ ਲੌਗਇਨ ਕਰਾਂਗੇ। ਲੌਗਇਨ ਕਰਨ ਤੋਂ ਬਾਅਦ ਅਸੀਂ ਇਸ ਪੋਰਟਲ ਨੂੰ ਓਪਨ ਹੋਣ ਤੋਂ ਬਾਅਦ ਅਸੀਂ ਲੌਗਇਨ ਵਿਦ OTR ਵਾਲੇ ਆਪਸ਼ਨ ਤੇ ਜਾਵਾਂਗੇ ਅਤੇ ਫਾਰਗਟ OTR ਵਾਲੀ ਆਪਸ਼ਨ ਤੇ ਕਲਿੱਕ ਕਰਾਂਗੇ। ਇਸ ਆਪਸ਼ਨ ਤੇ ਕਲਿੱਕ ਕਰਨ ਤੋਂ ਬਾਅਦ ਆਧਾਰ ਕਾਰਡ ਨੰਬਰ ਪੁੱਛੇਗਾ ਅਤੇ ਗੈਟ OTP ਤੇ ਕਲਿੱਕ ਕਰਾਂਗੇ। ਪਹਿਲਾਂ ਆਧਾਰ ਕਾਰਡ ਨੰਬਰ ਐਂਟਰ ਕਰਾਂਗੇ, ਫਿਰ ਉਹ ਗੈਟ OTP ਤੇ ਕਲਿੱਕ ਕਰਾਂਗੇ। ਜਿਵੇਂ ਹੀ ਅਸੀਂ ਆਧਾਰ ਕਾਰਡ ਨੰਬਰ ਐਂਟਰ ਕੀਤਾ, ਹੁਣ ਅਸੀਂ ਗੈਟ OTP ਵਾਲੀ ਆਪਸ਼ਨ ਤੇ ਕਲਿੱਕ ਕਰਾਂਗੇ। ਇਸ ਤੋਂ ਬਾਅਦ ਐਗਰੀ ਕਰਾਂਗੇ। ਐਗਰੀ ਕਰਨ ਤੋਂ ਬਾਅਦ ਤੁਹਾਡੇ ਰਜਿਸਟਰਡ ਮੋਬਾਈਲ ਨੰਬਰ ਉੱਪਰ ਇੱਕ OTP ਚਲਾ ਜਾਵੇਗਾ। ਉਸ OTP ਨੂੰ ਐਂਟਰ ਕਰਾਂਗੇ, ਕੈਪਚਾ ਕੋਡ ਭਰਾਂਗੇ, ਸਬਮਿਟ ਬਟਨ ਤੇ ਕਲਿੱਕ ਕਰਾਂਗੇ। ਸਬਮਿਟ ਬਟਨ ਤੇ ਕਲਿੱਕ ਕਰ ਸਕਦੇ ਤੁਸੀਂ ਦੇਖ ਸਕਦੇ ਹੋ OTR number generate ਹੋ ਚੁੱਕਿਆ ਅਤੇ ਇਸ ਇਧਰਲੇ ਪਾਸੇ ਤੁਹਾਡੇ ਨਾਮ ਦੇ ਵਿੱਚ ਵਿਚਲੇ ਅੱਖਰ ਸ਼ੋ ਹੋ ਰਹੇ ਆ। ਇਸ OTR ID ਨੂੰ ਅਸੀਂ ਕਾਪੀ ਕਰਕੇ ਆਪਣੇ ਜਿੱਥੇ ਵੀ ਸੇਵ ਜਗ੍ਹਾ ਹੈਗੀ, ਉਹਦੇ ਉੱਪਰ ਸੇਵ ਕਰ ਲਾਂਗੇ। ਇਹ ਸੀ ਪ੍ਰੋਸੈਸ ਜੇਕਰ ਅਸੀਂ OTR ID ਪਤਾ ਕਰਨੀ ਹੋਵੇ ਨੈਸ਼ਨਲ ਸਕਾਲਰਸ਼ਿਪ ਪੋਰਟਲ ਤੇ ਕਿਵੇਂ ਕਰ ਸਕਦੇ ਹਾਂ। ਇਨਫੋਰਮੇਸ਼ਨ ਚੰਗੀ ਲੱਗੀ ਹੋਵੇ ਤਾਂ ਅੱਗੇ ਜ਼ਰੂਰ ਸ਼ੇਅਰ ਕਰਨਾ।